ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੁੱਚੀ ਦੁਨੀਆ ਦੇ ਉਹ ਪਾਵਨ ਸਥਾਨ ਨੇ, ਜਿੱਥੇ ਹਰੇਕ ਧਰਮ, ਹਰੇਕ ਵਿਚਾਰਧਾਰਾ, ਹਰੇਕ ਪਿੱਠ ਭੂਮੀ ਦਾ ਇਨਸਾਨ ਸਤਿਕਾਰ ਸਹਿਤ ਸੀਸ ਝੁਕਾਉਂਦਾ ਹੈ। ਉਹ ਸਥਾਨ ਜਿਸ ਦੇ ਚਾਰੇ ਦੁਆਰ ਸਮੁੱਚੀ ਮਨੁੱਖਤਾ ਲਈ ਖੁੱਲ੍ਹੇ ਨੇ, ਜਿੱਥੇ ਦੁਨੀਆ ਦੇ ਕੋਨੇ-ਕੋਨੇ ਤੋਂ ਆਏ ਲੋਕੀ ਅਲੌਕਿਕ ਸਕੂਨ ਅਤੇ ਰੂਹਾਨੀਅਤ ਮਹਿਸੂਸ ਕਰਦੇ ਨੇ। ਸ਼੍ਰੀ ਹਰਿਮੰਦਰ ਸਾਹਿਬ ਦੇ ਜਲੌ ਤੋਂ ਸਮੁੱਚੀ ਦੁਨੀਆ ਰੌਸ਼ਨੀ ਪ੍ਰਾਪਤ ਕਰਦੀ ਹੈ। ਪਰ ਅਜਿਹੇ ਵਿੱਚ ਕਿਸੇ ਨਵੇਂ ਅਤੇ ਪਹਿਲੀ ਵਾਰ ਦਰਸ਼ਨ ਕਰਨ ਆਏ ਸ਼ਖਸ ਨੂੰ ਜੇਕਰ ਇਹ ਦੱਸਿਆ ਜਾਵੇ ਕਿ ਇਸ ਪਾਵਨ ਸਥਾਨ ਉੱਤੇ ਅੱਜ ਤੋਂ 40 ਸਾਲ ਪਹਿਲਾਂ ਇੱਕ ਵੱਡਾ ਫੌਜੀ ਹਮਲਾ ਹੋਇਆ ਸੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਢਹਿ ਢੇਰੀ ਹੋਈ ਅਤੇ ਸ਼੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਨਜ਼ਰ ਆਉਂਦਾ ਇਹੀ ਕੰਪਲੈਕਸ ਕਿਸੇ ਵੇਲੇ ਧੂੰਏਂ ਦੇ ਪ੍ਰਕੋਪ ਹੇਠ ਆਇਆ ਹੋਇਆ ਸੀ, ਤਾਂ ਸ਼ਾਇਦ ਉਸ ਲਈ ਯਕੀਨ ਕਰਨਾ ਮੁਸ਼ਕਲ ਹੋਵੇਗਾ ਕਿ ਕਦੀ ਅਜਿਹਾ ਵੀ ਹੋਇਆ ਸੀ। ਪਰ ਇਤਿਹਾਸ ਦੇ ਪੰਨਿਆਂ ਉੱਤੇ ਇਹ ਦੁਖਦਾਈ ਘਟਨਾਕ੍ਰਮ ਦਰਜ ਹੈ, ਜਿਸ ਬਾਰੇ ਹਰੇਕ ਸਾਲ ਸਿੱਖ ਕੌਮ ਨੂੰ ਸਾਲ ਦੇ ਇਹਨਾਂ ਦਿਨਾਂ ਦੌਰਾਨ ਡੂੰਘੀ ਪੀੜ ਦਾ ਅਹਿਸਾਸ ਹੁੰਦਾ ਹੈ। ਉਹ ਦੁਖਦਾਈ ਘਟਨਾਕ੍ਰਮ ਜਿਸ ਨੂੰ ਸਾਕਾ ਨੀਲਾ ਤਾਰਾ ਜਾਂ ਫਿਰ June 1984 ਦੇ ਫੌਜੀ ਹਮਲੇ ਅਤੇ ਤੀਜੇ ਘੱਲੂਘਾਰੇ ਵਜੋਂ ਵੀ ਜਾਣਿਆ ਜਾਂਦਾ ਹੈ। ਦੁਨੀਆ ਉੱਤੇ ਹੁੰਦੀ ਹਰੇਕ ਛੋਟੀ ਤੋਂ ਛੋਟੀ ਹਿਲਜੁਲ ਅਤੇ ਹਰੇਕ ਵੱਡੇ ਤੋਂ ਵੱਡੇ ਘਟਨਾਕ੍ਰਮ ਦੇ ਪਿੱਛੇ ਕਈ ਕਾਰਨ ਹੁੰਦੇ ਨੇ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉੱਤੇ ਹੋਏ ਫੌਜੀ ਹਮਲੇ ਸੰਬੰਧੀ ਜਿਸ ਵੀ ਪਹਿਲੂ ਤੋਂ ਗੱਲ ਕਰ ਲਈ ਜਾਵੇ, ਹਰ ਇਨਸਾਫ ਪਸੰਦ ਸ਼ਹਿਰੀ ਅਤੇ ਮਨ ਵਿੱਚ ਸਤਿਕਾਰ ਰੱਖਣ ਵਾਲਾ ਸ਼ਖਸ ਇਸ ਕਾਰਵਾਈ ਦਾ ਦੁੱਖ ਹੀ ਮਹਿਸੂਸ ਕਰੇਗਾ। June 1984 ਦੇ ਸਮੇਂ ਦੇਸ਼ ਦੇ ਹਾਲਾਤ ਪਲ-ਪਲ ਬਦਲਦੇ ਵਿਖਾਈ ਦਿੰਦੇ ਸਨ ਅਤੇ ਲੋਕ ਸਭਾ ਚੋਣਾਂ ਦਾ ਸਮਾਂ ਵੀ ਨੇੜੇ ਆ ਰਿਹਾ ਸੀ। ਹਾਲਾਤ ਅਜਿਹੇ ਬਣਾ ਦਿੱਤੇ ਗਏ ਸਨ ਕਿ ਇੱਕ ਵੱਡੀ ਫੌਜੀ ਕਾਰਵਾਈ ਸ਼ੁਰੂ ਕਰਨ ਲਈ ਮਾਹੌਲ ਸਿਰਜਿਆ ਜਾ ਰਿਹਾ ਸੀ। ਦੇਸ਼ ਦੀ ਰੱਖਿਆ, ਏਕਤਾ ਅਤੇ ਅਖੰਡਤਾ ਦੇ ਵਿਸ਼ੇ ਵੀ ਚਰਚਾ ਵਿੱਚ ਆ ਰਹੇ ਸਨ ਅਤੇ ਇਹ ਸਭ ਉਹ ਸਮਾਂ ਸੀ ਜਦੋਂ ਸੋਸ਼ਲ ਮੀਡੀਆ ਹੋਂਦ ਵਿੱਚ ਨਹੀਂ ਸੀ ਆਇਆ ਅਤੇ ਸੰਚਾਰ ਦੇ ਸਾਧਨ ਸੀਮਤ ਸਨ ਅਤੇ ਬਹੁਤਿਆਂ ਉੱਤੇ ਸਰਕਾਰ ਦਾ ਕੁੰਡਾ ਵੀ ਹੋਇਆ ਕਰਦਾ ਸੀ। ਅਖਬਾਰਾਂ ਦੀਆਂ ਖਬਰਾਂ ਉਹਨਾਂ ਦਿਨਾਂ ਦੌਰਾਨ ਸੈਂਸਰ ਹੋਣੀਆਂ ਇੱਕ ਆਮ ਜਿਹੀ ਗੱਲ ਸੀ ਅਤੇ ਜਾਣਕਾਰੀ ਉਹੀ ਅੱਗੇ ਤੁਰਦੀ ਸੀ ਜਿਸ ਨੂੰ ਤੋਰਿਆ ਜਾਣਾ ਹੁੰਦਾ ਸੀ।
ਇਹੋ ਜਿਹੇ ਮਾਹੌਲ ਵਿੱਚ ਜਦੋਂ June 1984 ਦੇ ਸਮੇਂ ਤੋਂ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਵੱਲ ਫੌਜ ਦੀਆਂ ਯੂਨਿਟਾਂ ਤੁਰੀਆਂ, ਤਾਂ ਇਹ ਕਾਰਵਾਈ ਹੋਣ ਸੰਬੰਧੀ ਲੋਕਾਂ ਨੂੰ ਸ਼ੰਕਾ ਹੋਣਾ ਸ਼ੁਰੂ ਹੋ ਗਿਆ ਸੀ। 1 ਜੂਨ ਨੂੰ ਫੌਜੀ ਹਮਲੇ ਦੇ ਪਹਿਲੇ ਦਿਨ ਫੌਜ ਨੇ ਸਮੁੱਚੇ ਕੰਪਲੈਕਸ ਨੂੰ ਘੇਰ ਲਿਆ ਸੀ। 1 ਜੂਨ ਦੀ ਪੂਰੇ ਦਿਨ ਦੀ ਗੋਲੀਬਾਰੀ ਤੋਂ ਬਾਅਦ 2 ਜੂਨ ਨੂੰ ਜ਼ਿਆਦਾ ਗੋਲੀਬਾਰੀ ਨਹੀਂ ਸੀ ਹੋਈ, ਪਰ ਭਾਰਤੀ ਫੌਜ ਅਤੇ ਸੀਆਰਪੀਐਫ ਦੀਆਂ ਯੂਨਿਟਾਂ ਨੇ ਇੱਕ ਤਰ੍ਹਾਂ ਨਾਲ ਸਮੁੱਚੇ ਪੰਜਾਬ ਦੀ ਘੇਰਾਬੰਦੀ ਕਰ ਲਈ ਸੀ। ਫੌਜ ਦੀਆਂ 7 ਡਿਵੀਜ਼ਨਾਂ ਪੰਜਾਬ ਦੇ ਪਿੰਡਾਂ ਵਿੱਚ ਵੀ ਤਾਇਨਾਤ ਕਰ ਦਿੱਤੀਆਂ ਗਈਆਂ ਸਨ। ਸਖਤ ਕਰਫਿਊ ਲੱਗ ਚੁੱਕੇ ਸਨ ਅਤੇ ਰੇਲ ਅਤੇ ਸੜਕੀ ਆਵਾਜਾਈ ਪੂਰੀ ਤਰ੍ਹਾਂ ਬੰਦ ਹੋ ਚੁੱਕੀ ਸੀ। ਅੰਮ੍ਰਿਤਸਰ ਸਮੇਤ ਪੂਰੇ ਪੰਜਾਬ ਦਾ ਦੇਸ਼ ਅਤੇ ਦੁਨੀਆ ਨਾਲੋਂ ਰਾਬਤਾ ਕੱਟ ਦਿੱਤਾ ਗਿਆ ਸੀ ਅਤੇ ਪ੍ਰੈਸ ਉੱਤੇ ਵੀ ਰੋਕ ਲਾ ਦਿੱਤੀ ਗਈ ਸੀ। 2 June 1984 ਦੀ ਰਾਤ ਨੂੰ ਤਕਰੀਬਨ 8:30 ਵਜੇ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਦੂਰਦਰਸ਼ਨ ਅਤੇ ਆਕਾਸ਼ਵਾਣੀ ਉੱਤੇ ਕਰੀਬ 40 ਮਿੰਟ ਦਾ ਭਾਸ਼ਣ ਦਿੱਤਾ, ਜਿਹੜਾ ਕਿ ਪ੍ਰਧਾਨ ਮੰਤਰੀ ਦੇ ਉਹਨਾਂ ਦਿਨਾਂ ਦੇ ਆਮ ਲਹਿਜ਼ੇ ਤੋਂ ਬਿਲਕੁਲ ਉਲਟ ਸੀ। ਇਸ ਭਾਸ਼ਣ ਵਿੱਚ ਇੰਦਰਾ ਗਾਂਧੀ ਦੇ ਆਖਰੀ ਬੋਲ ਸਨ, "ਖੂਨ ਨਾ ਵਹਾਓ, ਨਫ਼ਰਤ ਤਿਆਗੋ।" ਪਰ ਇਹਨਾਂ ਅਰਥਾਂ ਦੇ ਭਾਵ ਅਸਲ ਪੱਧਰ ਉੱਤੇ ਕੁਝ ਹੋਰ ਹੀ ਨਜ਼ਰ ਆਏ ਅਤੇ 2 ਜੂਨ ਦੀ ਸ਼ਾਮ ਨੂੰ ਨਿਕਲੇ ਇਹ ਬੋਲ ਆਉਂਦੇ ਦਿਨਾਂ ਦੀ ਕਾਰਵਾਈ ਸੰਬੰਧੀ ਇੱਕ ਸੰਕੇਤ ਵੀ ਦੇ ਗਏ ਸਨ ਅਤੇ ਕਾਫੀ ਕੁਝ ਅੱਗੇ ਆਉਣ ਵਾਲੇ ਦਿਨਾਂ ਵਿੱਚ ਉਹ ਹੋਇਆ ਜਿਸ ਨੇ ਸਿੱਖ ਮਾਨਸਿਕਤਾ ਨੂੰ ਹਮੇਸ਼ਾ ਦੇ ਲਈ ਪ੍ਰਭਾਵਿਤ ਕੀਤਾ।